ਅਸੀਂ ਤੇ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ ਇਸ ਮੁੱਦੇ ਦੇ ਉੱਤੇ। ਸਨ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਛਿਹੱਤਰ ਹਜ਼ਾਰ ਤੋਂ ਵੱਧ ਫਾਰਮ ਫਾਇਰ ਉਹਨਾਂ ਸੈਟਲਾਈਟਾਂ ਨੇ ਨੋਟ ਕੀਤੀਆਂ ਸੀ, ਜਿਨ੍ਹਾਂ ਨੂੰ ਸਾਡੀ ਕਦੇ ਪਾਣੀ ਦੀ, ਕਦੇ ਸਾਨੂੰ ਬਾਰਿਸ਼ ਦੀ, ਕਦੇ ਹੜ੍ਹਾਂ ਦੀ ਕੋਈ ਨੋਟਿਸ ਨਹੀਂ ਹੁੰਦੀ। ਉਹ ਘਟਦਿਆਂ ਘਟਦਿਆਂ ਬੀਤੇ ਸਾਲ ਇਹ ਦਸ ਹਜ਼ਾਰ ਨੂੰ ਕ੍ਰਾਸ ਕੀਤੀਆਂ ਸੀਗੀਆਂ ਮਾਤਰ। ਹੁਣ ਸਿਰਫ ਪੰਜ ਹਜ਼ਾਰ ਉਹਨਾਂ ਦੀਆਂ ਕ੍ਰਾਸ ਕੀਤੀਆਂ ਨੇ ਜਿਹੜੀਆਂ ਚੇਅਰਮੈਨ ਆਏ ਸੀਗੇ Commission for Air Quality Management, ਉਹਨਾਂ ਨੇ ਕਿਹਾ ਵੀ ਇੰਨੀਆਂ ਰਿਪੋਰਟ ਹੋਈਆਂ ਤੇ ਅਸੀਂ ਤੁਰੰਤ ਕਾਰਵਾਈ ਕਰਕੇ ਪੁਲਿਸ ਦੀ ਕਾਰਵਾਈ ਕੀਤੀ, ਪਰਚਾ ਦਿੱਤਾ, ਲਾਲ ਐਂਟਰੀ ਕੀਤੀ ਤੇ ਨਾਲ ਬੁਝਾ ਦਿੱਤੀ। ਤੇ ਹੁਣ ਹਾਲਾਤ ਇਹ ਨੇ ਕਿ ਜੇ ਫਿਰ ਵੀ ਅੱਜ ਦਿੱਲੀ ਦਾ A Q I ਚਾਰ ਸੌ ਤੋਂ ਉੱਪਰ ਕ੍ਰਾਸ ਕੀਤਾ ਹੋਇਆ ਤੇ ਪੰਜਾਬ ਦੇ ਵਿੱਚ ਤੇ ਪਰਾਲੀ ਕਿੱਥੇ ਹੈ? ਔਰ ਉਹ ਕਿਸਾਨ ਜਿਹਨੂੰ ਕਿਤੇ ਡਾਇਆਮੋਨੀਅਮ ਫਾਸਫੇਟ ਨਹੀਂ ਲੱਭੀ, ਡੀਏਪੀ ਖਾਦ, ਉਹ ਰੋਹ ਧੋ ਕੇ ਆਪਣਾ ਗੁਜ਼ਾਰਾ ਕਰ ਰਿਹਾ, ਹੱਲੇ ਵੀ ਉਹਨੂੰ ਨਿੰਦੀ ਜਾ ਰਹੇ ਹੋ। ਭਾਰਤ ਸਰਕਾਰ ਨੇ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਦੋ ਫਰਮ ਹਾਇਰ ਕੀਤੀਆਂ ਸੀ, ਦੋ ਇੰਸਟੀਚਿਊਟ ਹਾਇਰ ਕੀਤੇ ਸੀ। ਉਹਨਾਂ ਚੋਂ ਟੈਰੀ ਗਲੋਬਲੀ ਬਹੁਤ ਮਸ਼ਹੂਰ ਸੰਸਥਾ ਨੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਡੇਢ ਪਰਸੈਂਟ ਦੇ ਕਰੀਬ ਜਿਹੜਾ ਬਾਇਓਮਾਸ ਹੈ, ਉਹਦੇ 'ਚ ਕੱਲਾ ਪਰਾਲੀ ਨਹੀਂ ਆਂਦਾ, ਉਹਦੇ 'ਚ ਗਾਰਬੇਜ ਵੀ ਆ ਰਿਹਾ, ਸਭ ਕੁਝ ਆ ਰਿਹਾ। ਉਹ ਡੇਢ ਪਰਸੈਂਟ ਦੇ ਕਰੀਬ ਜਿਹੜਾ ਇਹ ਦਿੱਲੀ ਦੇ ਏਅਰ ਪੋਲਿਊਸ਼ਨ ਲਈ ਜ਼ਿੰਮੇਵਾਰ ਹੈ। ਜਿਹੜੀ ਵਹੀਕੂਲਰ ਪੋਲਿਊਸ਼ਨ ਆ, ਦੋ ਕਰੋੜ ਤੋਂ ਵੱਧ ਵਹੀਕਲ ਦਿੱਲੀ ਦੇ ਵਿੱਚ ਚੱਲ ਰਿਹਾ। ਪੀਐਮ ਟੂ ਦੀ ਗੱਲ ਕਰ ਰਹੇ ਨੇ, ਪੀਐਮ ਦਸ ਦੀ ਗੱਲ ਕਰ ਰਹੇ ਨੇ, ਉਹਦੇ ਤੇ ਇਹ ਵੀ ਸਾਡੇ ਨਾਲ ਵਿਚਾਰ ਕਰ ਲੈਣ ਕਿ ਕੰਸਟਰਕਸ਼ਨ ਐਕਟੀਵਿਟੀ ਹੈ ਜਿਹੜੀ, ਉਹਦਾ ਕਿੰਨਾ ਪੋਲਿਊਸ਼ਨ ਹੋ ਰਿਹਾ, ਸੜਕਾਂ ਦੇ ਉੱਤੇ ਜਿਹੜਾ ਘੱਟਾ ਮਿੱਟੀ ਉੱਡ ਰਿਹਾ, ਉਹਦੇ ਤੇ ਇਹਨਾਂ ਨੇ ਕੀ ਪ੍ਰਬੰਧ ਕਰ ਲਿਆ।